ਹਾਏ, ਸਾਡਾ ਮੈਕ ਕਿੰਨਾ ਬੀਬਾ ਬੱਚਾ ਏ। ਮੈਕੂ ਝਾੜੂ ਲਾਉਣ ਡਿਆ ਸੀ। ਮੈਕ ਨੇ ਨਾ ਰੋਟੀ ਖਾਧੀ ਆ ਤੇ ਰੋਟੀ ਖਾ ਕੇ ਨਾ ਇਹਦੇ ਕੋਲ ਖਲਾਰਾ ਪੈ ਜਾਂਦਾ ਏ ਵਿਚਾਰੇ ਕੋਲੋਂ, ਚੰਗੀ ਤਰ੍ਹਾਂ ਨਹੀਂ ਖਾਣੀ ਆਉਂਦੀ। ਅੱਗੇ ਨਾ ਕਮਲ ਘਰ ਹੁੰਦਾ ਤੇ ਕਮਲ ਰੋਜ਼ ਸਫਾਈ ਕਰ ਦਿੰਦਾ ਏ, ਤੇ ਅੱਜ ਕਮਲ ਗਿਆ ਡੇਰੇ। ਇਹਨੂੰ ਪਤਾ ਲੱਗਾ ਕਿ ਅੱਜ ਵੀਰਾ ਨਹੀਂ ਘਰ ਹੈਗਾ ਤੇ ਰੋਟੀ ਖਾ ਕੇ ਤੇ ਆਪੇ ਝਾੜੂ ਕੱਢ ਕੇ ਲਿਆਇਆ ਏ, ਤੇ ਹੁਣ ਉਹ ਲਾਉਣ ਡਿਆ ਝਾੜੂ ਇਧਰੋਂ ਉਧਰ ਨੂੰ ਤੇ ਇਧਰੋਂ ਉਧਰ ਨੂੰ। ਮਿੱਠੂ ਝਾੜੂ, ਆਏ ਹਾਏ, ਚੱਪਲਾਂ ਚੁੱਕ ਚੁੱਕ ਕੇ ਝਾੜੂ ਲੱਗਣ ਡੇ ਆ। ਮਿੱਠੂ, ਝਾੜੂ ਮੈਂ ਲਾ ਲੈਨੀ ਆ। ਹਾਏ ਹਾਏ, ਇੰਨੀ ਸਫਾਈ, ਆਏ ਹਾਏ, ਮੈਟ ਝਾੜ ਝਾੜ ਕੇ। ਪੁੱਤ, ਮੈਂ ਆਪੇ ਕਰ ਲੈਣੀ ਆ ਸਫਾਈ, ਮੰਮਾ ਨੂੰ ਦੇ ਦਿਓ ਝਾੜੂ। ਮੁੱਤੀ, ਮੈਂ ਕਰ ਲੂੰਗੀ ਸਫਾਈ ਆਪੇ। ਬੱਬੂ, ਮੰਮਾ ਨੂੰ ਦੇ ਦਿਓ ਝਾੜੂ, ਇੱਧਰ ਦਿਓ ਮੰਮਾ ਨੂੰ। ਓਏ ਹੋਏ, ਉਹ ਮੰਮਾ ਨੂੰ ਫੜਾਉਣ ਵਾਸਤੇ ਕਿਹਾ ਸੀ ਕਿ ਫੜਾ ਦਿਓ। ਦੇ ਦਿਓ ਝਾੜੂ ਮੰਮਾ ਨੂੰ। ਹਾਂਜੀ।